ਸੰਗਤ ਜੀ, ਅੱਜ ਅਸੀਂ ਪੂਤਾ ਮਾਤਾ ਕੀ ਅਸੀਸ ਤੇ vichar ਕਰਨੀ ਹੈ। ਇਹ vichar ਇਹ ਕਰਨੀ ਹੈ ਵੀ ਇਹ ਕੌਣ ਮਾਤਾ ਹੈ ਜਿਹੜੀ ਆਪਣੇ ਪੁੱਤ ਨੂੰ ਅਸੀਸਾਂ ਦੇ ਰਹੀ ਹੈ। ਇਹ ਕਹਿ ਰਹੀ ਹੈ ਕਿ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਇਹ ਕੌਣ ਮਾਤਾ ਹੈ ਜਿਹੜੀ ਕਹਿ ਰਹੀ ਹੈ ਵੀ ਤੈਨੂੰ, ਇਹ ਮੇਰੇ ਪੁੱਤ, ਤੈਨੂੰ ਨਿਮਖ ਨਾ, ਇੱਕ ਪਲ ਵੀ ਤੈਨੂੰ ਨਾ ਵਿਸਰੇ, ਤੂੰ ਹਰ ਟਾਈਮ ਉਸ ਜਗਦੀਸ਼, ਉਸ ਪ੍ਰਭੂ ਪ੍ਰੀਤਮ ਨੂੰ ਯਾਦ ਕਰਦਾ ਰਹਿ, ਉਹਦਾ simran ਕਰਦਾ ਰਹਿ। ਇਹ ਕੌਣ ਹੈ ਮਾਤਾ? ਕੀ ਇਹ ਸੰਸਾਰੀ ਮਾਤਾ ਹੈ? ਕੀ ਸੰਸਾਰੀ ਪੁੱਤ ਹੈ? ਇਹ vichar ਕਰਨੀ ਆਪਾਂ, ਇਹ ਸਮਝਣਾ ਇਹ ਕੌਣ ਮਾਤਾ ਤੇ ਕੌਣ ਹੈ ਪੂਤ। ਇਹ ਸੰਗਤ ਜੀ, ਇਹ ਸੰਸਾਰੀ ਪੁੱਤ ਨਹੀਂ ਹੈ ਤੇ ਨਾ ਹੀ ਸੰਸਾਰੀ ਮਾਤਾ ਹੈ। ਇਹ ਨਿਰਾਕਾਰੀ ਮਾਤਾ ਹੈ ਤੇ ਨਿਰਾਕਾਰੀ ਪੁੱਤ ਹੈ। ਇਹ ਸੂਖਸ਼ਮ ਮਾਤਾ ਤੇ ਸੂਖਸ਼ਮ ਪੁੱਤ ਹੈ। ਇਹ ਕੌਣ ਹੈ? ਇਹ ਮਾਤਾ ਹੈ ਮਤ ਮਾਤਾ ਸੰਤੋਖ ਪਿਤਾ। ਇਹ ਮਤ ਹੈ, ਇਹ ਮਤ ਮਾਤਾ ਹੈ, ਇਹ ਅਕਲ ਜਿਹਨੂੰ ਕਹਿੰਦੇ ਆ, ਸੋਝੀ। ਇਹ ਉਹ ਮਾਤਾ ਹੈ ਜਿਹੜੀ ਵਿਵੇਕ ਬੁੱਧ ਵਾਲੀ ਮਾਤਾ ਹੈ। ਤੇ ਪੁੱਤ ਕੌਣ ਹੈ? ਇਹ ਪੁੱਤ ਹੁਣ ਪੁੱਤ ਹੈ, ਪਰ ਇਹ ਪਹਿਲਾਂ ਮਨ ਸੀ, ਇਹ ਹੁਣ ਚਿੱਤ ਬਣ ਗਿਆ, ਹੁਣ ਇਹ ਪੁੱਤ ਬਣ ਗਿਆ ਮਾਤਾ ਦਾ। ਹੁਣ ਇਹ ਮੱਤੀ ਦੇਵੀ ਦਾ ਪੁੱਤ ਬਣ ਗਿਆ। ਇਹ ਹੁਣ ਚਿੱਤ ਬਣ ਕੇ ਪੁੱਤ ਬਣਿਆ। ਪਹਿਲੋਂ ਪੁੱਤ ਪਹਿਲਾਂ ਵੀ ਸੀ, ਪਰ ਪਹਿਲੋਂ ਮਨ ਸੀ ਇਹ ਪੁੱਤ ਜਿਹੜਾ ਸੀ। ਇਹ ਜੋ ਮਾਤਾ ਹੈ ਨਾ, ਇਹ ਪਹਿਲਾਂ ਮਾਤਾ ਨਹੀਂ ਸੀ, ਇਹ ਪਹਿਲਾਂ ਕਮੱਤ ਸੀ। ਇਹ ਕਮੱਤ ਹੋਣ ਕਰਕੇ, ਕਮੱਤ ਕਿਉਂ ਸੀ? ਇਹ ਸੰਸਾਰੀ ਸੀ। ਸੰਸਾਰੀ ਕਮੱਤ ਇਹਦੇ ਕੋਲ ਸੀ ਕਿਉਂਕਿ ਇਹਦੇ ਕੋਲ gyan ਨਹੀਂ ਸੀ। ਇਸ ਮਾਤਾ ਕੋਲ, ਇਸ ਅਕਲ ਦੇ ਕੋਲ, ਬੁੱਧ ਕੋਲ gyan ਨਾ ਹੋਣ ਕਰਕੇ ਇਹ ਕਮੱਤ ਹੋ ਗਈ। ਤੇ ਕਮੱਤ ਹੋਣ ਕਰਕੇ ਇਹਦੇ ਵਿੱਚੋਂ ਪੁੱਤ ਉਪਜਿਆ ਕਮਾਲ, ਇਹ ਮਨ ਪੈਦਾ ਹੋ ਗਿਆ ਇਹ ਚੋਂ। ਇਹ ਕਮੱਤ ਦੇ ਵਿੱਚੋਂ ਜਦੋਂ ਪੈਦਾ ਹੋਇਆ ਤੇ ਮਨ ਪੈਦਾ ਹੋ ਗਿਆ। ਤੇ ਮਨ, ਕਬੀਰ ਸਾਹਿਬ ਕਹਿੰਦੇ, ਬੂਢਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ, ਹਰ ਕਾ simran ਛਾਡ ਕੇ ਘਰ ਲੈ ਆਇਆ ਮਾਲ। ਇਹ ਮਨ ਜਦੋਂ ਪੈਦਾ ਹੋ ਗਿਆ ਨਾ, ਇਹ ਮਾਲ ਕਿਹੜਾ ਲੈ ਆਇਆ? ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਝੂਠ, ਨਿੰਦਿਆ, ਚੁਗਲੀ, ਆਹ ਲੈ ਆਇਆ, ਠੱਗ ਬਣ ਗਿਆ ਇਹ। ਇਹ ਚੋਰ ਬਣ ਗਿਆ, ਇਹ ਨਸ਼ਈ ਬਣ ਗਿਆ, ਇਹਨੇ ਬੜਾ ਕੁਝ ਕੀਤਾ ਇਹਨੇ। ਇਹ ਉਹ ਉਪਜਿਆ ਸੀ। ਪਰ ਹੁਣ ਕੀ ਹੋ ਗਿਆ? ਇਹ ਮਾਤਾ ਨੂੰ ਅਕਲ ਆਈ, ਇਹ ਕਮੱਤ ਨੂੰ ਜਿਹੜੀ ਸੀ ਨਾ, ਕਮੱਤ ਹੁੰਦਿਆਂ ਹੋਇਆਂ ਇਹਨੂੰ ਠੋਕਰ ਵੱਜੀ, ਇਹਨੂੰ ਅਕਲ ਆਈ, ਇਹਨੇ gyan ਪ੍ਰਾਪਤ ਜਦੋਂ ਕੀਤਾ, ਇਹ ਮੱਤੀ ਦੇਵੀ ਬਣ ਗਈ, ਇਹ ਬੁੱਧ ਬਣ ਗਈ, ਸੁਬੁੱਧ ਹੋ ਗਈ, ਇਹਨੂੰ ਵਿਵੇਕ ਬੁੱਧ ਮਿਲ ਗਈ, ਕਿਰਪਾ ਹੋ ਗਈ ਉੱਤੋਂ ਪਰਮੇਸ਼ਰ ਦੀ। ਤੇ ਮਨ ਜਿਹੜਾ ਸੀ, ਇਹ ਮਨ ਮਰ ਕੇ ਚਿੱਤ ਬਣ ਗਿਆ। ਹੁਣ ਚਿੱਤ ਬਣ ਗਿਆ, ਹੁਣ ਮਾਤਾ ਕਹਿੰਦੀ, ਹੁਣ ਤੂੰ ਸਦਾ ਭਜ ਉਸ ਆਪਣੇ ਪ੍ਰਭੂ ਪ੍ਰੀਤਮ ਪਿਤਾ ਨੂੰ ਭਜ, ਹੁਣ ਉਹਦਾ simran ਕਰ, ਹਮੇਸ਼ਾ ਉਹਨੂੰ ਯਾਦ ਕਰ। ਆਹ ਕਹਿ ਰਹੀ, ਇਹ ਪੁੱਤ ਤੇ ਇਹ ਮਾਤਾ ਏ।